ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਪਵਿੱਤਰ ਦਿਨ ਹੈ, ਅੱਜ ਬਹੁਤ ਪਵਿੱਤਰ ਦਿਨ ਹੈ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਜੋ ਸਾਲਾਨਾ ਜੋੜ ਮੇਲਾ ਸ੍ਰੀ ਚੋਲਾ ਸਾਹਿਬ ਜੀ ਚੱਲ ਰਿਹਾ ਹੈ। ਦਾਸ ਬਾਬਾ ਅਵਤਾਰ ਸਿੰਘ ਬੇਦੀ ਸ੍ਰੀ ਚੋਲਾ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਤੋਂ ਗੁਰੂ ਨਾਨਕ ਸਾਹਿਬ ਦੀ ਸੋਲ੍ਹਵੀਂ ਪੀੜ੍ਹੀ ਵਿੱਚੋਂ ਅੱਜ ਬੜੀ ਅਪਾਰ ਕਿਰਪਾ ਹੈ, ਸਾਲਾਨਾ ਜੋੜ ਮੇਲਾ ਸ੍ਰੀ ਚੋਲਾ ਸਾਹਿਬ ਦਾ ਚੱਲ ਰਿਹਾ। ਦੁ- ਦਾਸ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹੈ ਔਰ ਨਾਲ ਹੀ ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦਾ ਹੈ, ਕਿਉਂਕਿ ਬੜੀ ਅਪਾਰ ਕਿਰਪਾ। ਇਹ ਚੋਲਾ ਗੁਰੂ ਨਾਨਕ ਸਾਹਿਬ ਨੂੰ ਅਕਾਲ ਪੁਰਖ ਪਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ ਕਿ ਇਸੇ ਤਰ੍ਹਾਂ ਜਿਹੜੀਆਂ ਵਸਤਾਂ ਸਨ ਗੁਰੂ ਨਾਨਕ ਸਾਹਿਬ ਦੀ ਚੋਲਾ ਸਾਹਿਬ, ਇਹ ਪੰਜਵੇਂ ਪੰਜਵੇਂ ਪਾਤਸ਼ਾਹ ਤੱਕ ਆਈਆਂ। ਪੰਜਵੇਂ ਪਾਤਸ਼ਾਹ ਜੀ ਨੇ ਇੱਕ ਸਿੱਖ ਤੇ ਖੁਸ਼ ਹੋ ਕੇ ਭੇਟ ਕਰ ਦਿੱਤਾ ਸੀ, ਜੋ ਬਲਖ ਬੁਖਾਰੇ ਅਫਗਾਨਿਸਤਾਨ ਦੇ ਰਹਿਣ ਵਾਲੇ ਸਨ। ਯੋਗੀ ਭਾਈ ਤੋਤਾ ਰਾਮ ਜੀ ਉਹਨਾਂ ਦਾ ਨਾਂ ਸੀ, ਰੋਡ ਬੰਸ ਖੱਤਰੀ ਜਾਤ ਦੇ ਸਿੱਖ ਸਨ। ਉਹ ਇਹ ਚੋਲਾ ਸਾਹਿਬ ਫਿਰ ਆਪਣੇ ਬਲਖ ਬੁਖਾਰੇ ਲੈ ਗਏ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਭੇਟ ਕੀਤਾ, ਉਹਨਾਂ ਕੋਲ ਜਦ ਤੱਕ ਸੇਵਾ ਹੋਈ ਉਹਨਾਂ ਨੇ ਕੀਤੀ। ਜਦੋਂ ਬਿਰਧ ਅਵਸਥਾ ਆਈ, ਉਹਨਾਂ ਸੋਚਿਆ ਹੋ ਸਕਦਾ ਮੇਰੇ ਬੱਚੇ ਇਸ ਦੀ ਕਦਰ ਨਾ ਕਰਨ। ਉਹਨਾਂ ਨੇ ਚੋਲਾ ਸਾਹਿਬ ਉੱਥੇ ਹੀ ਇੱਕ ਗੁਫਾ ਹੀ ਰੱਖ ਕੇ ਤੇ ਪੱਥਰ ਦਿੱਤਾ, ਅਰਦਾਸ ਕਰ ਦਿੱਤੀ, ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ ਉਹੀ ਇੱਥੋਂ ਚੋਲਾ ਲੈ ਕੇ ਜਾਣ, ਨਹੀਂ ਤਾਂ ਪੱਥਰ ਨਾ ਹਟੇ। ਸਿੱਖ ਦੇ ਵਿਰਸੇ ਵਿੱਚ ਹੀ ਅਰਦਾਸ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਾਸਿਆ ਸੀ। ਸਾਡੀ ਨੌਵੀਂ ਪੀੜ੍ਹੀ ਤੋਂ ਹੋਏ ਨੇ ਬਾਬਾ ਕਾਬਲੀ ਮਲ ਜੀ। ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ ਨੇ, ਪੁੱਤਰ ਸਾਡੇ ਅੰਗ ਦੇ ਬਸਤਰ ਨੇ ਬਲਖ ਬੁਖਾਰੇ ਉੱਥੋਂ ਲੈ ਕੇ ਆਓ, ਸੰਗਤਾਂ ਨੂੰ ਦਰਸ਼ਨ ਕਰਾਇਆ ਕਰੋ। ਬਾਬਾ ਜੀ ਦਾ ਇੱਧਰ ਦੁਆਬੇ ਦੀ ਸੰਗਤ ਨਾਲ ਬੜਾ ਵਿਚਰਨ ਸੀ। ਸੰਗਤ ਇਕੱਠੀ ਕੀਤੀ, ਚਾਲੇ ਪਾਏ, ਉੱਥੇ ਦੇਖਿਆ ਪੱਥਰ ਨਾ ਹਟੇ। ਫਿਰ ਸਾਰੀ ਸੰਗਤ ਉੱਥੇ ਰਾਤ ਠਹਿਰੀ, ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ। ਪੁੱਤਰ ਪੰਜ ਜਪਜੀ ਸਾਹਿਬ ਦੇ ਪਾਠ ਕਰੋ, ਪੰਜ ਛਿੱਟੇ ਜਲ ਦੇ ਕਰੋ, ਅਰਦਾਸ ਕਰੋ, ਕਰਤਾਰ ਭਲੀ ਕਰੇਗਾ। ਉਹਨਾਂ ਨੂੰ ਜਿਵੇਂ ਜਿਵੇਂ ਹੁਕਮ ਹੋਇਆ ਤਿਵੇਂ ਤਿਵੇਂ ਉਹਨਾਂ ਨੇ ਕੀਤਾ। ਉਹ ਜਿਹੜਾ ਪੱਥਰ ਸੀ ਫਿਰ ਹਟਾਇਆ ਤੇ ਉਹ ਹਟ ਗਿਆ। ਚਾਰ ਮਾਰਚ ਨੂੰ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਬਾਬਾ ਕਾਬਲੀ ਮਲ ਜੀ ਲੈ ਕੇ ਆਏ। ਇਸ ਤਰ੍ਹਾਂ ਹੀ ਇੱਧਰੋਂ ਦੁਆਬੇ ਦੀਆਂ ਸੰਗਤਾਂ ਵੀ ਪਹੁੰਚ ਗਈਆਂ ਦਰਸ਼ਨ ਕਰਨ ਨੂੰ। ਬਾਬਾ ਜੀ ਨੇ ਕਿਹਾ ਬਈ ਜਿਸ ਤਰ੍ਹਾਂ ਤੁਸੀਂ ਇਸ ਸਾਲ ਆਏ ਹੋ, ਇਸ ਤਰ੍ਹਾਂ ਹਰ ਸਾਲ ਆਇਆ ਕਰੋ, ਜੋ ਮਨੋਕਾਮਨਾ ਸੋਈ ਤੁਹਾਡੀਆਂ ਸੰਪੂਰਨ ਹੋਣਗੀਆਂ। ਉਦੋਂ ਤੋਂ ਇੱਥੇ ਜੋੜ ਮੇਲਾ ਲੱਗ ਰਿਹਾ ਹੈ ਸ਼੍ਰੀ ਚੋਲਾ ਸਾਹਿਬ, ਜੋ ਤੁਸੀਂ ਦੇਖ ਰਹੇ ਹੋ ਕਿ ਜੀ ਇੱਕ ਤਰੀਕ ਨੂੰ ਜੋ ਸੰਘ ਚੱਲਿਆ, ਕੋਈ ਗੜ੍ਹ ਸ਼ੰਕਰ ਤੋਂ ਆ ਰਹੇ, ਨਵਾਂ ਸ਼ਹਿਰ ਤੋਂ ਆ ਰਹੇ, ਕਠਿਆਲਾ ਸ਼ਹਿਨੀਆਂ ਤੋਂ ਆ ਰਹੇ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ, ਉਹ ਇੱਕ ਤਰੀਕ ਨੂੰ ਚਾਲੇ ਪਾਏ ਨੇ ਜੋ ਅੱਜ ਪਹੁੰਚ ਰਿਹਾ ਹੈ। ਬੜੀ ਅਪਾਰ ਕਿਰਪਾ ਹੈ। ਦਾਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਇਹੀ ਅਰਦਾਸ ਕਰਦਾ ਹੈ ਕਿ ਮਹਾਰਾਜ ਕਿਰਪਾ ਕਰੋ, ਜੋ ਵੀ ਸੰਗਤਾਂ ਆਪ ਜੀ ਦੇ ਦਰ ਤੇ ਆ ਰਹੀਆਂ ਹਨ ਔਰ ਦਰਸ਼ਨ ਕਰਕੇ ਜਾ ਰਹੀਆਂ ਹਨ, ਸਭ ਦੀਆਂ ਸ਼ੁਭ ਭਾਵਨਾਵਾਂ ਸੰਪੂਰਨ ਕਰਨੀਆਂ ਔਰ ਰਸਤੇ ਵਿੱਚ ਅੰਗ ਸੰਗ ਸਹਾਈ ਹੋਣਾ, ਕਿਰਪਾ ਕਰਨੀ। ਸਮੂਹ ਸੰਗਤਾਂ ਨੂੰ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ। ਇੰਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।